ਰਸਨਾ ਜਪਤੀ ਤੁਹੀ ਤੁਹੀ,
ਰਸਨਾ ਜਪਤੀ ਤੁਹੀ ਤੁਹੀ, ਰਸਨਾ ਜਪਤੀ ਤੁਹੀ ਤੁਹੀ।
ਹੁਣ ਇਹ ਰਸਨਾ ਚ ਮਿਠਾਸ ਆਈ ਏ, ਮੈਂ ਮੈਂ ਕਰਨੋਂ ਹਟ ਗਈ ਹੈ, ਹੁਣ ਤੂੰ ਤੂੰ ਸ਼ੁਰੂ ਕਰਤਾ ਹੈ। ਨੇਤਰ ਇੰਨੇ ਬਰਾਗੇ ਹੋ ਗਏ, ਇੰਨੇ ਬਰਾਗੇ ਹੋ ਗਏ ਕਿ ਇਹਨਾਂ ਨੇਤਰਾਂ ਵਿੱਚ ਉਹਦੀ ਜੋਤ ਪ੍ਰਗਟ ਹੋ ਗਈ। ਜਿੱਧਰ ਵੀ ਵੇਖਦਾ ਉੱਧਰ ਨਾਨਕ ਨਦਰੀ, ਉੱਧਰ ਇਹ ਨੇਤਰ ਨਿਹਾਲ ਕਰਦੇ ਜਾਂਦੇ ਨੇ। ਰੱਬ ਦੇ ਪਿਆਰਿਆਂ ਦੇ ਨੇਤਰ ਤੇ ਆਮ ਸੰਸਾਰ ਦੇ ਨੇਤਰ, ਬੰਦਗੀ ਵਾਲਿਆਂ ਦੇ ਨੇਤਰ, ਉਹ ਸਿਮਰਨ ਵਾਲਿਆਂ ਦੇ ਨੇਤਰ ਤੇ ਆਮ ਦੁਨੀਆ ਦੇ ਨੇਤਰਾਂ 'ਚ ਫਰਕ ਹੁੰਦਾ। ਮਿਠਾਸ ਆ ਗਈ। ਫਿਰ ਉਹਨਾਂ ਦੇ ਕੰਨ ਕੋਈ ਮਿਥਿਆ ਵਾਰਤਾ ਨਹੀਂ ਸੁਣਨ ਵਿੱਚ ਰੁਚੀ ਰੱਖਦੇ ਨਾ, ਕੋਈ ਨਿੰਦਿਆ ਨਹੀਂ ਸੁਣਦੇ। ਜਿਹੜਾ ਸੁਣਦਾ ਹੈ ਉਹਨੇ ਅਜੇ ਸਿੱਖੀ ਵਿੱਚ ਪੈਰ ਹੀ ਨਹੀਂ ਧਰਿਆ, ਉਹਨੂੰ ਅਜੇ ਸਿੱਖੀ ਦਾ ਪਤਾ ਹੀ ਨਹੀਂ। ਉਹ ਸਾਰੇ ਪਾਸੇ ਮਿਸ਼ਰੀ ਘੁਲ ਗਈ, ਉਹ ਕਣ ਕਣ ਚ ਘੁਲ ਗਈ। ਇਸ ਕਰਕੇ ਕੰਨ ਜਿਹੜੇ ਨੇ ਉਹ ਵੀ ਹੁਣ ਉੱਤਮ ਸ਼ਲੋਕ ਸੁਣਦੇ, ਬਾਣੀ ਸੁਣ ਕੇ ਰਾਜੀ, ਚੰਗੀ ਵਾਰਤਾ ਸੁਣ ਕੇ ਰਾਜੀ, ਚੰਗੀ ਗੱਲ ਸੁਣ ਕੇ ਰਾਜੀ, ਚੰਗਾ ਬੋਲ ਕੇ ਰਾਜੀ, ਚੰਗਾ ਚੱਖ ਕੇ ਰਾਜੀ, ਹੈ ਨਾ ਜੀ। ਇਸ ਵਾਸਤੇ ਗੁਰੂ ਪਿਆਰਿਓ ਸਾਰੇ ਪਾਣੀ ਦੇ ਵਿੱਚ ਘੁਲ ਗਈ, ਚੱਖਿਆਂ ਪਤਾ ਲੱਗਦਾ ਹੈ। ਸਰੀਰ ਤੋਂ ਕਿਸੇ ਮਹਾਤਮਾ, ਕਿਸੇ ਪੂਰਨ ਪੁਰਸ਼ ਦਾ ਨਹੀਂ ਪਤਾ ਲੱਗ ਸਕਦਾ, ਕੈਮਰੇ 'ਚ ਉਹਦੀ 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 ਅਵਸਥਾ ਨਹੀਂ ਆ ਸਕਦੀ। ਇਹ ਕੈਮਰਾ ਕੇਵਲ ਸਰੀਰ ਨੂੰ ਹੀ ਆ। ਮੈਨੂੰ ਵੀ ਠੰਡ ਲੱਗ ਰਹੀ ਹੈ। ਇਹ ਜਿਹੜਾ ਕੈਮਰਾ ਹੈ ਨਾ ਗੁਰੂ ਪਿਆਰਿਓ, ਸਰੀਰ ਕੈਪਚਰ ਕਰ ਰਿਹਾ ਹੈ, ਇਹ ਬੋਲ ਕੈਪਚਰ ਕਰ ਰਿਹਾ ਹੈ, ਪਰ ਅਵਸਥਾ ਕੈਪਚਰ ਨਹੀਂ ਕਰ ਸਕਦਾ। ਜੇ ਅਵਸਥਾ ਕੈਪਚਰ ਕਰਦਾ ਹੋਵੇ ਜੀਵਨ ਸਿੰਘ ਜੀ, ਤੇ YouTube ਉੱਤੇ ਬੜੇ ਬੜੇ ਕਮਾਲ ਦੇ ਬਚਨ ਪਏ ਨੇ, ਸੁਣ ਕੇ ਬ੍ਰਹਮ ਗਿਆਨੀ ਹੋ ਜਾਈਏਗੇ। ਕਿ ਸੰਤ ਦੀ ਲੋੜ ਕੀ ਆ, ਕਿ ਭਗਤ ਪਿਆਰੇ ਦੀ ਲੋੜ ਕੀ ਆ? ਫਿਰ ਤੇ ਆਪਣੇ ਘਰੇ ਤੁਹਾਡੀ ਜੇਬ ਵਿੱਚ ਸਾਰਾ ਬ੍ਰਹਮ ਗਿਆਨ ਪਿਆ, ਕੱਢੀ ਜਾਓ ਤੇ ਸੁਣੀ ਜਾਓ। ਤੇ ਸੁਣ ਸੁਣ ਕੇ ਹੁੰਦਾ ਕੀ ਹੈ, ਸੁਣ ਸੁਣ ਕੇ ਬੰਦਾ ਸਗੋਂ ਆਪਣੇ ਪੈਰ ਹੋਰ ਖਿਸਕਾ ਲੈਂਦਾ ਹੈ, ਉਹ ਗੁਰੂ ਦੇ ਵਿਚਾਰਧਾਰਾ ਤੋਂ ਹੀ ਦੂਰ ਚਲੇ ਜਾਂਦਾ। ਇਸ ਵਾਸਤੇ ਜਿਹੜੀ ਉਹ ਅਵਸਥਾ ਹੈ, ਜਿਵੇਂ ਕਿ ਉਹ ਮਿਸ਼ਰੀ ਦੀ ਡਲੀ ਉਸ ਪਾਣੀ ਦੇ ਵਿੱਚ ਘੁਲ ਗਈ ਤੇ ਉਹਦਾ ਅੰਗ ਅੰਗ ਵਿੱਚ ਮਿਠਾਸ ਚਲੀ ਗਈ, ਐਵੇਂ ਵਾਹਿਗੁਰੂ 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 ਵਾਹਿਗੁਰੂ। ਜ਼ਬਾਨ ਨੂੰ ਕੋਈ ਚੀਜ਼ ਲਾਓ, ਜੂਠੀ ਹੁੰਦੀ ਕਿ ਸੁੱਚੀ? ਜੂਠੀ ਹੁੰਦੀ। ਜ਼ਬਾਨ ਨੂੰ ਕੋਈ ਚੀਜ਼ ਲਾਈਏ, ਉਹ ਜੂਠੀ ਹੋ ਜਾਂਦੀ ਹੈ। ਅਸੀਂ ਸਤਿਗੁਰਾਂ ਦੀ ਰਸਨਾ ਨੂੰ ਕੜਾਹ ਲਾ ਕੇ ਪ੍ਰਸ਼ਾਦ ਕਿਵੇਂ ਬਣਾ ਲੈਂਦੇ ਆ ਕਿ ਸਤਿਗੁਰੂ ਦੀ ਰਸਨਾ ਨੂੰ ਲੱਗਾ ਹੈ ਤੇ ਪ੍ਰਸ਼ਾਦ ਪਵਿੱਤਰ ਹੋ ਗਿਆ, ਇਹ ਕੜਾਹ ਪਵਿੱਤਰ ਹੋ ਗਿਆ, ਇਹ ਭੋਜਨ ਪਵਿੱਤਰ ਹੋ ਗਿਆ। ਕਿਸੇ ਰੱਬ ਦੇ ਪਿਆਰੇ ਬੰਦਗੀ ਵਾਲੇ ਨੇ ਜਦੋਂ ਅਰਦਾਸ ਕੀਤੀ, ਕਹਿੰਦੇ ਹੁਣੇ ਪ੍ਰਸ਼ਾਦ ਬਣ ਗਿਆ। ਹੱਥ ਨਾਲ ਕੋਈ ਵਸਤੂ ਦਿੱਤੀ, ਕਹਿੰਦੇ ਪ੍ਰਸ਼ਾਦ ਬਣ ਗਿਆ। ਹੱਥਾਂ ਵਿੱਚ ਵੀ ਘੁਲ ਗਿਆ ਉਹ, ਕਿ ਉਹਨੇ ਕੋਈ ਵਸਤੂ ਫੜ ਕੇ ਦਿੱਤੀ, ਉਹ ਪ੍ਰਸਾਦ ਰੂਪ ਵਿੱਚ ਹੋ ਗਈ। ਕੋਈ ਰੱਬ ਦੇ ਪਿਆਰਿਆਂ ਦੀਆਂ ਕਹਾਣੀਆਂ ਤੁਸੀਂ ਸੁਣਦੇ ਹੋ, ਕਿਸੇ ਮਹਾਂਪੁਰਖਾਂ ਨੇ, ਬੰਦਗੀ ਵਾਲਿਆਂ ਨੇ ਕਿਸੇ ਦੇਵੀ ਦੀ ਝੋਲੀ 'ਚ ਫਲ ਪਾਏ, ਉਹ ਜਿੰਨੇ ਫਲ ਪਾਏ ਉਹਦੇ ਬੱਚੇ ਹੋ ਗਏ। ਕਿਸੇ ਦੇ ਸਿਰ ਤੇ ਹੱਥ ਰੱਖਿਆ। ਇਹ ਕੋਈ ਗੈਬੀ ਸ਼ਕਤੀਆਂ ਦੀ ਗੱਲ ਨਹੀਂ ਮੈਂ ਕਰਦਾ, ਤੁਸੀਂ ਰਿਕਾਰਡ ਕਰ ਰਹੇ ਹੋ। ਇਹ ਕੀ ਹੈ ਕਿ ਬੰਦਗੀ ਵਾਲਿਆਂ ਦੇ ਹੱਥ ਦੇ ਵਿੱਚ ਉਹ ਤਾਸੀਰ ਆ ਜਾਂਦੀ ਹੈ ਕਿ ਜਦੋਂ ਨੇਤਰਪਾਤ ਕਰਦੇ ਨੇ, ਸਪਰਸ਼ ਕਰਦੇ ਨੇ, ਤੇ ਗੁਰਮੁਖ ਪਿਆਰਿਓ ਕਾਇਆ ਪਲਟ ਜਾਂਦੀ ਹੈ। ਨਜ਼ਰੇਂ ਬਦਲੀ ਤੋ ਨਜ਼ਾਰਾ ਬਦਲ ਗਿਆ, ਕਿਸ਼ਤੀ ਨੇ ਰੁਖ ਬਦਲਾ ਤੋ ਕਿਨਾਰਾ ਬਦਲ ਗਿਆ। ਉਹ ਘੁਲ ਗਿਆ ਸਾਰਾ ਕੁਝ। ਉਹਦੇ ਵਾਸਤੇ ਗੱਲੀਂ ਅਸੀਂ ਚੰਗੀਆਂ, ਆਚਾਰੀ ਆਚਰਣ ਦੀ ਗੱਲ ਕਰਨੀ ਹੈ। ਕਥਾ ਵੀ ਗੱਲਾਂ ਹਨ, ਪਾਠ ਵੀ ਗੱਲਾਂ ਹਨ, ਪਰ ਰੱਬ ਦੇ ਮਿਲਣ ਦੀਆਂ ਗੱਲਾਂ ਹਨ। ਤੇ ਜੇ ਸਾਡੇ ਅੰਦਰ ਉਸ ਪਾਸੇ ਨੂੰ ਧਿਆਨ ਹੋ ਜਾਏ, ਇਹ ਕਥਾ ਰੱਬ ਦੇ ਮਿਲਣ ਦੀ ਹੈ, ਬਾਣੀ ਰੱਬ ਦੇ ਮਿਲਾਪ ਕਰਾਉਣ ਵਾਲੀ ਹੈ, ਇਹ ਕੀਰਤਨ ਸੁਰਤ ਜੋੜਨ ਵਾਲਾ ਹੈ, ਇਹ ਨਾਮ ਅਭਿਆਸ ਅੰਤਰਾਤਮੇ ਚ ਮਿਲਾਉਣ ਵਾਲਾ ਹੈ, ਤੇ ਫਿਰ ਜੁੜ ਕੇ ਕਰੋ।
ਜੋੜੀ ਜੁੜੇ ਨ ਤੋੜੀ ਟੂਟੇ, ਐਸੀ ਮਾਧੋ ਖਿੰਚ ਤਣੀ। ਇਹੋ ਜਿਹੀ ਮਹਾਰਾਜ ਨੇ ਸੁਰਤ ਬਣਾਤੀ, ਹੁਣ ਕੋਈ ਉਸ ਸੁਰਤ ਨੂੰ ਤੋੜ ਨਹੀਂ ਸਕਦਾ ਤੇ ਹੋਰ ਕਿਸੇ ਪਾਸੇ ਜੋੜ ਨਹੀਂ ਸਕਦਾ। ਖਿੱਚੀ ਗਈ ਹੈ, ਅੰਦਰੋਂ ਧੂਹ ਪੈ ਗਈ ਹੈ, ਹੈ ਨਾ ਜੀ। ਇਸ ਵਾਸਤੇ ਗੁਰੂ ਪਿਆਰਿਓ, ਫਿਰ ਦੇਖੋ ਜ਼ਬਾਨ ਜਿਹੜੀ ਹੈ ਇਹ ਕੁਛ ਵੀ ਰੱਖੀਏ ਤੇ ਜੂਠਾ ਕਰਦੀ ਹੈ, ਪਰ ਜ਼ਬਾਨ ਦੁਆਰਾ ਸਿਮਰਨ ਕਰੀਏ ਤੇ ਸੂਚੀ ਭਈ ਇਹ ਰਸਨਾ ਸੁੱਚੀ ਹੋ ਜਾਂਦੀ ਹੈ। ਤਾਂ ਕਰਕੇ ਅਸੀਂ ਰੱਬ ਦੇ ਪਿਆਰਿਆਂ ਨੂੰ ਕਹਿੰਦੇ ਹਾਂ ਕਿ ਸਾਡੀ ਅਰਦਾਸ ਕਰੋ। ਜਨ ਕਾ ਕਹਿਆ ਦਰਗਹਿ ਚੱਲੈ। ਜਨਾਂ ਦਾ ਕਹਿਆ ਦਰਗਾਹ 'ਚ ਚੱਲਦਾ, ਬੰਦਗੀ ਵਾਲਿਆਂ ਦਾ ਕਹਿਆ ਦਰਗਾਹ 'ਚ ਚੱਲਦਾ। ਸਤਿਗੁਰੂ ਸੱਚ ਉਹ ਹਾਜ਼ਰ ਨਾਜ਼ਰ ਹੋ ਕੇ ਅਰਦਾਸ ਕਰਦੇ ਨੇ ਨਾ। ਸੰਗਤ ਹਾਜ਼ਰ ਨਾਜ਼ਰ ਹੋ ਕੇ ਅਰਦਾਸ ਕਰੀਏ ਤੇ ਸੰਗਤ ਦੀ ਅਰਦਾਸ ਵੀ ਪੂਰੀ ਹੁੰਦੀ ਹੈ ਨਾ। ਇਸ ਵਾਸਤੇ ਗੁਰੂ ਪਿਆਰਿਓ, ਜਿਵੇਂ ਕਿ ਇੱਕ ਮੈਂ ਪ੍ਰਮਾਣ ਦਿੱਤਾ ਕਿ ਉਹ ਮਿਸ਼ਰੀ, ਪਤਾਸਾ, ਸ਼ੂਗਰ, ਗੁੜ ਜਦੋਂ ਪਾਣੀ ਦੇ ਵਿੱਚ ਘੁਲ ਗਈ ਤੇ ਪਾਣੀ ਦੇ ਰੋਮ ਰੋਮ ਵਿੱਚ ਚਲੇ ਗਈ, ਐਵੇਂ ਬਾਣੀ ਗੁਰਸਿੱਖ ਦੇ ਰੋਮ ਰੋਮ ਵਿੱਚ ਚਲੇ ਜਾਏ। ਇਹ ਜਿਹੜਾ ਮਨ ਸੀ ਆਪਣੇ ਅਸਲੇ ਵੱਲ ਨੂੰ ਤੁਰ ਪਿਆ, ਅਸਲਾ ਰੂਪ ਹੀ ਹੋ ਗਿਆ। ਇਹ ਮਨ ਘੁਲ ਗਿਆ ਤੇ ਫੇਰ ਤਨ ਦਾ ਅਭਿਮਾਨ ਖਤਮ ਹੋ ਗਿਆ, ਦੇਹ ਦਾ ਅਧਿਆਸ ਟੁੱਟ ਗਿਆ, ਹੈ ਨਾ ਜੀ। ਦੇਹ ਪਹਿਲੇ ਜਨਮ ਤੋਂ ਹੀ ਮਿਥਿਆ ਸੀ, ਦੇਹ ਮਰ ਕੇ ਵੀ ਮਿੱਟੀ ਹੈ, ਦੇਹ ਜੀ ਕੇ ਵੀ ਮਿੱਟੀ ਹੈ। ਤੇ ਜਦੋਂ ਇਹਦੇ ਚ ਜੀਵ ਆਤਮਾ ਹੈ ਤੇ ਜ਼ਬਾਨ ਬੋਲਦੀ ਹੈ, ਅੱਖਾਂ ਦੇਖਦੀਆਂ ਨੇ। ਜੇ ਇਹਦੇ ਚ ਜੀਵ ਆਤਮਾ ਹੈ ਤੇ ਇਹਦੀ ਵੈਲਿਊ ਹੈ, ਤੇ ਜਦੋਂ ਇਹਦੇ ਚ ਜੀਵ ਆਤਮਾ ਨਿਕਲ ਜਾਂਦੀ ਹੈ ਤੇ ਮਿੱਟੀ ਪਈ ਅਤੋਲ ਵੀ ਕੋਏ ਨਾ ਹੋਸੀ। ਕੋਈ ਡੈੱਡ ਬੋਡੀ ਦਾ ਮਿੱਤਰ ਬਣਦਾ ਕੋਈ? ਕੋਈ ਕਹਿੰਦਾ ਮੇਰਾ ਹੈ, ਇਹ ਮੇਰੀ ਹੈ, ਇਹ ਮੇਰੀ ਹੈ। ਨਾ ਘਰ ਕੀ ਨਾਰ ਬਹੁਤ ਹਿਤ ਜਾਂ ਸਿਉ ਸਦਾ ਰਹਿਤ ਸੰਗ ਲਾਗੀ, ਜਬ ਹੀ ਹੰਸ ਤਜੀਏ ਕਾਇਆ ਪ੍ਰੇਤ ਪ੍ਰੇਤ ਕਰ। ਫਿਰ ਉਹ ਐਉਂ ਲੱਗਦਾ ਕਿ ਜਿਵੇਂ ਇਹਦੇ ਵਿੱਚ ਪ੍ਰੇਤ ਪੈਦਾ ਹੋ ਗਏ ਨੇ, ਕਿਉਂਕਿ ਜੀਵਾਤਮਾ। ਇਸ ਕਰਕੇ ਜਿਹੜੀ ਆਤਮਾ ਉਹ ਪਰਮਾਤਮਾ ਦੀ ਅੰਸ਼ ਹੈ। ਨਾਮ ਜਪਣ ਨਾਲ, ਅਭਿਆਸ ਕਰਨ ਨਾਲ ਦੇਹ ਦਾ ਅਧਿਆਸ ਟੁੱਟਦਾ ਹੈ। ਦੇਹ ਦਾ ਅਧਿਆਸ ਟੁੱਟਣ ਨਾਲ ਜੀਵ ਆਤਮਾ ਪਰਮਾਤਮਾ 'ਚ ਅਭੇਦ ਹੋ ਜਾਂਦੀ ਹੈ। ਜਿਉ ਜਲ ਮੇ ਜਲ ਆਏ ਤਿਉ ਜੋਤੀ ਸੰਗ।
ਮਿਟ ਗਏ ਗਵਨ ਪਾਏ ਬਿਸਰਾਮ, ਮਿਟ ਗਏ ਗਵਨ ਪਾਏ ਬਿਸਰਾਮ, ਮਿਟ ਗਏ ਗਵਨ ਪਾਏ ਬਿਸ
ਮਿਟ ਗਏ ਗਵਨ ਪਾਏ ਬਿਸਰਾਮ।
ਮਿਟ ਗਏ ਗਵਨ ਪਾਏ ਬਿਸਰਾਮ, ਮਿਟ ਗਏ ਗਵਨ ਪਾਏ ਬਿਸਰਾਮ।
ਮਿਟ ਗਏ ਗਵਨ ਪਾਏ ਬਿਸਰਾਮ, ਮਿਟ ਗਏ ਗਵਨ ਪਾਏ ਬਿਸਰਾਮ।
ਸਤਿਗੁਰੂ ਜੀ ਪ੍ਰਮਾਣ ਕਿਉਂ ਦਿੰਦੇ ਨੇ? ਵੀ ਸਾਨੂੰ ਮੰਨਣ ਚ ਆ ਜੇ। ਜਿਉ ਜਲ ਮੇ ਜਲ ਆਏ ਖਟਾਨਾ, ਜਲ ਚ ਜਲ ਪਾਇਆ, ਇਧਰੋਂ ਗੜਵੀ ਦਾ ਜਲ, ਇਧਰੋਂ ਬਾਲਟੀ ਦਾ ਜਲ, ਉਧਰੋਂ ਸਰੋਵਰ ਦਾ ਜਲ, ਇਧਰੋਂ ਬੌਲੀ ਦਾ ਜਲ, ਇਧਰੋਂ ਖੂਹ ਦਾ ਜਲ, ਉਧਰੋਂ ਸਮੁੰਦਰ ਦਾ ਜਲ, ਉਧਰੋਂ ਨਹਿਰ ਦਾ ਜਲ, ਮਿਲਾ ਕੇ ਕੱਢੀਏ ਤਾਂ ਨਹਿਰ ਦਾ ਕਿਹੜਾ ਹੈ ਤੇ ਬਾਲਟੀ ਦਾ ਕਿਹੜਾ ਤੇ ਗੜਵੇ ਦਾ ਕਿਹੜਾ ਹੈ। ਪ੍ਰਮਾਣ ਇੰਨਾ ਕਮਾਲ ਦਾ ਸਤਿਗੁਰੂ ਜੀ ਦਿੰਦੇ ਨੇ ਕਿ ਸਾਡੇ ਮੰਨਣ ਵਿੱਚ ਆ ਜਾਣਾ ਚਾਹੀਦਾ। ਜਿਉਂ ਜਲ ਮੇ ਜਲ ਆਏ ਖਟਾਨਾ, ਤਿਉਂ ਜੋਤੀ ਸੰਗ ਇਹ ਜੋਤ ਫਿਰ ਪਰਮ ਜੋਤ ਵਿੱਚ ਅਭੇਦ ਹੋ ਜਾਂਦੀ ਹੈ। ਜੋਤੀ ਜੋਤ ਰਲੀ ਸੰਪੂਰਨ ਥੀਆ। ਇਹ ਜਦੋਂ ਕੋਈ ਰੱਬ ਦੇ ਪਿਆਰੇ ਨਾਮ ਅਭਿਆਸੀ ਦੁਨੀਆ ਤੋਂ ਜਾਂਦੇ ਤੇ ਕੀਰਤਨੀਏ ਸਿੰਘ ਸ਼ਬਦ ਪੜ੍ਹਦੇ ਹੈ, ਪਵਨੇ ਮੈਂ ਪਵਨ ਸਮਾਇਆ, ਜੋਤੀ ਮੈਂ ਜੋਤ ਰਲ ਜਾ। ਪਵਨੇ ਮੈਂ ਪਵਨ ਸਮਾਇਆ, ਜੋਤੀ ਮੈਂ ਜੋਤ
ਰਲ ਜਾਇਆ।
ਪਵਨ ਮੈਂ ਪਵਨ ਸਮਾਇਆ, ਜੋਤੀ ਮੈਂ ਜੋਤ
ਰਲ ਜਾਇਆ।
ਮਾਟੀ ਮਾਟੀ ਹੋਈ ਏਕ, ਰੋਵਨ ਹਾਰ ਕੀ ਕਵਨ ਟੇਕ। ਮਾਟੀ ਮਾਟੀ ਹੋਈ
ਏਕ, ਰੋਵਨ ਹਾਰੇ ਕੀ ਕਵਨ ਟੇਕ।
ਮਾਟੀ ਮਾਟੀ ਹੋਈ ਏਕ, ਰੋਵਨ ਹਾਰ ਕੀ ਕਵਨ ਟੇਕ।
ਮਾਟੀ ਮਾਟੀ ਹੋਈ ਏਕ, ਰੋਵਨ ਹਾਰੇ ਕੀ ਕਵਨ ਟੇਕ।
ਕੌਣ ਮੁਆ ਰੇ ਕੌਣ ਮੁਆ, ਬ੍ਰਹਮ ਗਿਆਨੀ ਮਿਲ ਕਰੋ ਵਿਚਾਰ।
ਕੌਣ ਮੁਆ ਰੇ ਕੌਣ ਮੁਆ,
ਕੌਣ
ਬ੍ਰਹਮ ਗਿਆਨੀ ਮਿਲ
ਬ੍ਰਹਮ ਗਿਆਨੀ ਮਿਲ ਕਰੋ ਵਿਚਾਰ।
ਕੌਣ ਮੁਆ ਰੇ ਕੌਣ ਮੁਆ, ਬ੍ਰਹਮ ਗਿਆਨੀ ਮਿਲ ਕਰੋ ਵਿਚਾਰ।
ਕੌਣ ਮੁਆ ਰੇ ਕੌਣ ਮੁਆ, ਬ੍ਰਹਮ ਗਿਆਨੀ ਮਿਲ ਕਰੋ ਵਿਚਾਰ।
ਬ੍ਰਹਮ
ਏ ਤੋ ਚਲਤ ਭਇਆ, ਬ੍ਰਹਮ ਗਿਆਨੀ ਮਿਲ ਕਰੋ ਵਿਚਾਰ। ਏ ਤੋ ਚਲ
ਏਕੋ ਚਲਤ ਭਇਆ, ਬ੍ਰਹਮ ਗਿਆਨੀ ਮਿਲ ਕਰੋ ਵਿਚਾਰ।
ਬ੍ਰਹਮ ਗਿਆਨੀ
ਇਹ ਤੋ ਚਲਤ ਭਇਆ, ਬ੍ਰਹਮ ਗਿਆਨੀ ਮਿਲ ਕਰੋ ਵਿਚਾਰ। ਏ ਤੋ ਚਲ
ਏਕੋ ਚਲਤ ਭਇਆ, ਬ੍ਰਹਮ ਗਿਆਨੀ ਮਿਲ ਕਰੋ ਵਿਚਾਰ।
ਬ੍ਰਹਮ
ਰੱਬ ਦੇ ਪਿਆਰਿਆਂ ਨੂੰ, ਬੰਦਗੀ ਵਾਲਿਆਂ ਨੂੰ ਮਿਲ ਕੇ ਵਿਚਾਰ ਕਰੀਏ, ਕੌਣ ਮਰਿਆ, ਕੀ ਮਰਿਆ? ਅੱਖਾਂ ਮਰੀਆਂ, ਗੋਡੇ ਮਰੇ, ਮੋਢੇ ਮਰੇ, ਕੋਈ ਸਰੀਰ ਦਾ ਅੰਗ ਮਰਿਆ? ਸਰੀਰ ਤੇ ਸਾਰਾ ਹੀ ਪਿਆ ਵਾ, ਪਰ ਬਾਬਾ ਬੋਲਤੇ ਤੇ ਦੇਹੀ ਕੇ ਸੰਗ ਰਹਤੇ, ਕਥਾ ਵਾਰਤਾ ਕਹਤੇ, ਦੇਹੀ ਦੇ ਸੰਗ ਆਤਮਾ ਇਹਦੇ ਨਾਲ ਬੱਝੀ ਨਹੀਂ ਹੋਈ। ਇਸ ਕਰਕੇ ਤੁਹਾਡਾ ਪ੍ਰਸ਼ਨ ਸੀ, ਦੇਹ ਵਿੱਚ, ਆਤਮਾ ਵਿੱਚ, ਮਨ ਵਿੱਚ ਕੀ ਫਰਕ ਹੈ? ਆਤਮਾ ਪਰਮਾਤਮਾ ਦੇ ਅੰਸ਼ ਹੈ, ਮਨ ਆਤਮਾ ਕਰਕੇ ਪ੍ਰਕਾਸ਼ਿਤ ਹੈ, ਦੇਹ ਪੰਜਾਂ ਤੱਤਾਂ ਦੀ ਹੈ ਤੇ ਇਹ ਦੇਹ ਪੰਜਾਂ ਤੱਤਾਂ ਵਿੱਚ ਸਮਾ ਜਾਂਦੀ ਹੈ, ਆਤਮਾ ਪਰਮਾਤਮਾ 'ਚ। ਪਰ ਉਹਨਾਂ ਗੁਰਮੁਖਾਂ ਦੀ ਜਿਹੜੇ ਜ਼ਿੰਦਗੀ ਭਰ ਸਿਮਰਨ ਵਿੱਚ ਜੁੜੇ ਰਹਿੰਦੇ ਹਨ। ਆਖੋ ਸਤਨਾਮ।
ਸ੍ਰੀ ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ।
ਸਤਿ ਸ੍ਰੀ ਅਕਾਲ।